Brought you by Independence. कण कण में स्वाद, कण कण में भारत।
ਕਰਮਨ ਕੌਰ ਜੀ ਦਾ, ਤੁਹਾਡੀ ਪਤਨੀ ਦਾ, ਉਹਨਾਂ ਦਾ ਕੀ ਰਿਐਕਸ਼ਨ ਸੀ?
ਐਕਚੁਅਲੀ ਮੈਂ ਉਹ ਵੀ ਬਹੁਤ ਖੁਸ਼ ਸੀਗੀ, ਮਤਲਬ ਜਿੱਦਾਂ ਅਸੀਂ ਕੁਆਟਰ ਫਾਈਨਲ ਜਿੱਤੇ, ਉਹਨੇ ਜਸਟ ਮੈਨੂੰ ਟਿਕਟ ਸੈਂਡ ਕੀਤੀਆਂ, ਮੈਂ ਪੈਰਿਸ ਪਹੁੰਚ ਰਹੀ ਹਾਂ। ਐਕਚੁਅਲੀ ਉਹਦਾ ਪਹਿਲਾਂ ਤੋਂ ਹੀ ਪਲਾਨ ਸੀਗਾ ਪੈਰਿਸ ਆਉਣ ਦਾ, ਬਟ ਉਹਦੀ ਖੁਦ ਦੀ ਟ੍ਰੇਨਿੰਗ ਚੱਲ ਰਹੀ ਸੀਗੀ ਇੱਥੇ, ਤਾਂ ਕਰਕੇ ਉਹ ਆ ਨਹੀਂ ਪਾਈ। ਬਟ ਜਿਵੇਂ ਹੀ ਅਸੀਂ, ਮਤਲਬ ਮੇਰਾ ਜੋ ਮੈਂ ਜੋ ਸੋਚ ਕੇ ਬੈਠਾ ਸੀਗਾ ਵੀ ਜਿੱਦਣ ਅਸੀਂ ਫਾਈਨਲ 'ਚ ਪਹੁੰਚ ਗਏ, ਮੈਂ ਉਹਨੂੰ ਉਸ ਦਿਨ ਟਿਕਟ ਭੇਜਣੀ ਆ ਵੀ ਹਾਂ ਕਰਮਨ ਆ ਜਾ, ਅਸੀਂ ਫਾਈਨਲ ਪਹੁੰਚ ਗਏ। ਬਟ ਉਹ ਥੋੜਾ ਐਡਵਾਂਸ ਦੇ ਵਿੱਚ ਹੀ ਐਕਸਾਈਟਡ ਬੈਠੀ ਸੀਗੀ, ਕਿਉਂਕਿ ਸਾਡਾ ਕੁਆਟਰ ਫਾਈਨਲ ਮੈਚ ਹੀ ਇਦਾਂ ਦਾ ਹੋਇਆ, ਇੰਨਾ ਕਲੋਜ਼ ਮੈਚ ਸੀਗਾ। ਤਾਂ ਉਹਨੇ ਜਸਟ ਮੈਨੂੰ ਟਿਕਟ ਭੇਜੀਆਂ, ਮੈਂ ਪੈਰਿਸ ਆ ਰਹੀ ਹਾਂ, ਬਸ ਆ ਮੇਰੀਆਂ ਟਿਕਟਸ ਨੇ, ਮੈਂ ਪਹੁੰਚ ਰਹੀ ਹਾਂ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak। ਓਲੰਪਿਕ 'ਚ ਹਾਕੀ ਟੀਮ ਦਾ ਸ਼ਾਨਦਾਰ ਪ੍ਰਦਰਸ਼ਨ ਸਭ ਨੇ ਦੇਖਿਆ, ਹਰ ਪਾਸੇ ਚਰਚੇ ਹੋ ਰਹੇ ਨੇ ਤੇ ਸਾਡੇ ਨਾਲ ਨੇ ਗੁਰਜੰਟ ਸਿੰਘ, ਖਲਿਆਰਾ ਪਿੰਡ ਤੋਂ ਓਲੰਪਿਕ ਤੱਕ ਪਹੁੰਚੇ ਤੇ ਪਹਿਲੀ ਵਾਰ ਨਹੀਂ, ਲਗਾਤਾਰ ਦੂਜੀ ਵਾਰ ਤੇ ਲਗਾਤਾਰ ਦੂਜੀ ਵਾਰ ਹਾਕੀ ਟੀਮ ਨੇ ਬ੍ਰੌਂਜ਼ ਮੈਡਲ ਜਿੱਤਿਆ ਹੈ। ਗੁਰਜੰਟ, ਪਹਿਲਾਂ ਤਾਂ ਬਹੁਤ-ਬਹੁਤ ਵਧਾਈ ਤੇ ਪੂਰੇ ਦੇਸ਼ ਨੂੰ ਤੁਹਾਡੇ ਤੇ ਮਾਣ ਹੈ। Thank you ਹਰ ਕੋਈ ਤੁਹਾਨੂੰ ਕਰ ਰਿਹਾ ਹੈ ਤੇ ਤੁਸੀਂ ਦੇਸ਼ ਦਾ ਮਾਣ ਵਧਾਇਆ ਹੈ। ਕਿਵੇਂ ਦੀ ਉਹ ਫੀਲਿੰਗ ਰਹੀ ਤੇ ਘਰ ਦੇ ਕਿਵੇਂ ਫੀਲ ਕਰ ਰਹੇ ਨੇ? ਉਹ ਕੀ ਮਾਹੌਲ ਸੀ ਜਦੋਂ ਤੁਸੀਂ ਮੈਚ ਜਿੱਤਿਆ?
ਹਾਂ, thank you madam. ਜਿਹੜੀ ਫੀਲਿੰਗ ਹੈ ਇਸ ਮੈਡਲ ਤੋਂ ਬਾਅਦ, ਮੈਂ ਕਹਿ ਸਕਦਾ ਮਤਲਬ ਬਹੁਤ ਹਾਈ ਆ। ਈਵਨ ਕੱਲੀ ਸਾਡੀ ਨਹੀਂ, ਸਾਡੀ ਫੈਮਲੀਜ਼ ਦੀ, ਪੂਰੇ ਇੰਡੀਆ ਦੀ, ਜਾਂ ਜਿੰਨੇ ਵੀ ਹਾਕੀ ਪਲੇਅਰ ਆ ਜਿਹੜੇ ਹਾਕੀ ਖੇਡ ਚੁੱਕੇ ਆ ਜਾਂ ਹਾਕੀ ਖੇਡਣਾ ਚਾਹੁੰਦੇ ਆ, ਸਾਰਿਆਂ ਦੀ ਫੀਲਿੰਗ ਹਾਈ ਆ, ਕਿਉਂਕਿ ਹਾਕੀ ਦੀ ਹਿਸਟਰੀ ਕਾਫੀ ਸਟਰੋਂਗ ਸੀਗੀ ਜਿਵੇਂ ਨਾਈਨਟੀਜ਼ ਦੇ ਵਿੱਚ, ਤਾਂ ਉਹਦੇ ਹਿਸਾਬ ਨਾਲ ਅਸੀਂ ਕਹਿ ਸਕਦੇ ਹਾਂ ਵੀ ਜਿਹੜਾ ਉਹ ਹਿਸਟਰੀ ਵਾਲਾ ਟਾਈਮ ਸੀਗਾ, ਉਹ ਫਿਰ ਤੋਂ ਪ੍ਰੈਜ਼ੈਂਟ ਦੇ ਵਿੱਚ ਫਿਰ ਤੋਂ ਰਿਪੀਟ ਹੋ ਰਿਹਾ, ਕਿਉਂਕਿ ਬੈਕ ਟੂ ਬੈਕ ਮੈਡਲ ਆਉਣਾ ਬਹੁਤ ਵੱਡੀ ਚੀਜ਼ ਆ। ਨਾਰਮਲੀ ਮਤਲਬ ਇੱਕ ਬਹੁਤ ਲੰਬੇ ਗੈਪ ਤੋਂ ਬਾਅਦ, ਲਾਸਟ ਸਾਡਾ ਇਕਤਾਲੀ ਈਅਰ ਤੋਂ ਬਾਅਦ ਸਾਡਾ ਮੈਡਲ ਆਇਆ ਸੀਗਾ। ਬਟ ਉਦੋਂ ਸਾਰਿਆਂ ਦੀ ਵਰਡਿੰਗ ਸੀਗੀ ਵੀ ਹਾਂ ਠੀਕ ਆ, ਮੈਡਲ ਆ ਗਿਆ ਹਾਕੀ ਦਾ ਇੰਨੇ ਟਾਈਮ ਬਾਅਦ, ਸਾਰੇ ਖੁਸ਼ ਸੀਗੇ। ਬਟ ਸਾਰਿਆਂ ਨੂੰ ਇਹ ਕਿਤੇ ਨਾ ਕਿਤੇ ਲੱਗਦਾ ਸੀਗਾ ਵੀ ਪਤਾ ਨਹੀਂ ਇੰਨੇ ਟਾਈਮ ਬਾਅਦ, ਹਾਂ ਵੀ ਚਾਰ ਹੀ ਇਕਤਾਲੀ ਸਾਲ ਬਾਅਦ ਮੈਡਲ ਆਇਆ, ਪਤਾ ਨਹੀਂ ਹੁਣ ਨੈਕਸਟ ਮੈਡਲ ਵੀ ਸ਼ਾਇਦ ਇਕਤਾਲੀ ਬਾਅਦ ਆਊਗਾ। But back to back medal ਆਉਣ ਦੇ ਨਾਲ ਸਾਰਿਆਂ ਨੂੰ ਲੱਗਦਾ ਵੀ ਨਹੀਂ, ਸਾਡੀ ਹਾਕੀ ਵਾਪਸ ਆ ਗਈ ਆ, ਸਾਡੀ ਟੀਮ ਸਹੀ ਡਾਇਰੈਕਸ਼ਨ 'ਚ ਜਾ ਰਹੀ ਆ, ਸਾਡੇ ਹਾਕੀ ਪਲੇਅਰ ਸਹੀ ਡਾਇਰੈਕਸ਼ਨ ਦੇ ਵਿੱਚ ਜਾ ਰਹੇ ਆ, ਤਾਂ ਸਾਰੇ ਬਹੁਤ ਖੁਸ਼ ਆ।
ਤੇ ਇਨਸਪੀਰੇਸ਼ਨ ਕੌਣ ਹੈ ਤੁਹਾਡੀ ਇਸ ਜਰਨੀ ਦੀ ਤੇ ਹਾਕੀ ਚ ਆਉਣ ਦੀ?
ਹਾਂ ਮੈਡਮ, ਇੰਸਪੀਰੇਸ਼ਨ ਮੈਂ ਕਹਿ ਸਕਦਾ ਵੀ ਆਬਵੀਅਸਲੀ ਸਾਡੀ ਫੈਮਲੀਜ਼ ਨੇ, ਕਿਉਂਕਿ ਅਸੀਂ ਬੜੀਆਂ ਨਾਰਮਲ ਫੈਮਲੀਜ਼ ਤੋਂ, ਜਿੰਨੇ ਵੀ ਹਾਕੀ ਪਲੇਅਰ ਆ, ਸਪੈਸ਼ਲੀ ਜਿੰਨੇ ਵੀ ਪੰਜਾਬ ਦੇ, ਈਵਨ ਬਾਕੀ ਸਟੇਟ ਦੇ ਵੀ, ਬਹੁਤ ਨਾਰਮਲ ਫੈਮਲੀਜ਼ ਤੋਂ ਆਏ ਨੇ। ਸਾਰਿਆਂ ਦੇ ਪੇਰੈਂਟਸ ਨੇ ਬਹੁਤ ਸਟਰਗਲ ਕੀਤੇ ਆ। ਈਵਨ ਜਿੰਨੇ ਪਲੇਅਰਾਂ ਨੇ ਜਦੋਂ ਹਾਕੀ ਸਟਾਰਟ ਕੀਤੀ ਆ, ਸਾਰਿਆਂ ਨੇ ਕਾਫੀ ਔਖਾ ਟਾਈਮ ਦੇਖਿਆ, ਸਟਰਗਲ ਦੇਖੇ ਆ। ਤਾਂ ਕਿਤੇ ਨਾ ਕਿਤੇ ਤੁਹਾਡੀ ਫੈਮਲੀਜ਼ ਦਾ ਜਿਹੜਾ ਤੁਹਾਡਾ ਪੁਰਾਣਾ ਟਾਈਮ ਆ, ਜੋ ਤੁਸੀਂ ਦੇਖਿਆ ਛੋਟੇ ਹੁੰਦੇ ਆਪਣੀ ਫੈਮਲੀਜ਼ ਦਾ, ਉਹੀ ਕਿਤੇ ਨਾ ਕਿਤੇ ਤੁਹਾਡੇ ਦਿਮਾਗ ਦੇ ਵਿੱਚ ਘੁੰਮਦਾ ਵੀ ਤੁਸੀਂ ਕਿਹੜੀਆਂ ਫੈਮਲੀਆਂ ਤੋਂ ਉੱਠ ਕੇ ਕਿੱਥੇ ਤੱਕ ਪਹੁੰਚੇ ਹੋ।
ਤੇ ਘਰ 'ਚ ਕੋਈ ਹਾਕੀ ਪਲੇਅਰ ਰਿਹਾ ਹੈ ਜਾਂ ਸਕੂਲ 'ਚ ਮੈਂ ਸੁਣਿਆ ਤੁਸੀਂ ਹਾਕੀ ਖੇਡਣੀ ਸ਼ੁਰੂ ਕਰ ਦਿੱਤੀ ਸੀ, ਮਤਲਬ ਸਕੂਲ ਸਟੂਡੈਂਟ ਸੀ ਤੁਸੀਂ ਬੱਚੇ?
ਐਕਚੁਅਲੀ ਮੈਡਮ, ਮੇਰੀ ਫੈਮਿਲੀ ਦੇ ਵਿੱਚੋਂ ਕੋਈ ਵੀ ਹਾਕੀ ਪਲੇਅਰ ਨਹੀਂ ਹੈਗਾ। ਮੇਰੀ ਮਤਲਬ ਫਸਟ ਫੈਮਿਲੀ ਜਿਵੇਂ ਨਾ ਤਾਂ ਸਾਡੇ ਪਿੰਡ ਦੇ ਵਿੱਚ ਕਿਸੇ ਨੂੰ ਹਾਕੀ ਬਾਰੇ ਪਤਾ ਸੀ, ਨਾ ਕੁਝ ਸੀਗਾ।
ਮੇਰੇ ਨਾਨਕੇ ਨੇ ਜਿੱਥੇ ਬਟਾਲੇ, ਜਿੱਦਾਂ ਮਾਮਾ ਜੀ ਹੋਣੀ ਆ ਨਾ, ਉਹ ਹਾਕੀ ਖੇਡਦੇ, ਉਹਨਾਂ ਦੇ ਪਿੰਡ ਦੇ ਵਿੱਚ ਹਾਕੀ ਕਾਫੀ ਖੇਡੀ ਜਾਂਦੀ ਆ। ਜਿਵੇਂ ਮਤਲਬ ਪਿੰਡ ਦੀਆਂ ਖੇਡਾਂ ਹੁੰਦੀਆਂ ਨੇ, ਤਾਂ ਉਹਨਾਂ ਦੇ ਪਿੰਡ ਦੇ ਵਿੱਚ ਹਾਕੀ ਉਹਨਾਂ ਦੇ ਪਿੰਡ ਦੀ ਖੇਡ ਆ। ਤਾਂ ਮੈਂ ਜਦੋਂ ਵੀ ਕਿਤੇ ਛੁੱਟੀਆਂ ਦੇ ਵਿੱਚ ਛੋਟੇ ਹੁੰਦੇ ਜਾਣਾ, ਕਦੇ ਦੋ ਚਾਰ ਮਹੀਨੇ ਬਾਅਦ, ਤਾਂ ਮੈਂ ਉਹਨਾਂ ਦੇ ਨਾਲ ਗਰਾਊਂਡ ਚੱਲ ਜਾਣਾ। ਤਾਂ ਉੱਥੋਂ ਹੀ ਮੈਨੂੰ ਕਿਤੇ ਨਾ ਕਿਤੇ ਹਾਕੀ ਦਾ ਇੰਟਰਸਟ ਸਟਾਰਟ ਹੋ ਗਿਆ ਵੀ ਨਹੀਂ, ਮੈਨੂੰ ਗੇਮ ਦੇ ਵਿੱਚ ਆਉਣਾ, ਮੈਨੂੰ ਹਾਕੀ 'ਚ ਆਉਣਾ। ਤਾਂ ਉਹ ਬਹੁਤ ਛੋਟੀ ਜਿਹੀ ਏਜ ਦੇ ਵਿੱਚ ਮੈਂ ਡਿਸੀਜਨ ਲੈ ਲਿਆ ਸੀਗਾ ਵੀ ਮੈਨੂੰ ਸਪੋਰਟਸ ਦੇ ਵਿੱਚ ਜਾਣਾ, ਮੈਨੂੰ ਹਾਕੀ 'ਚ ਜਾਣਾ।
ਮਾਮਾ ਜੀ ਨੇ ਹਾਕੀ ਦੀ ਸਟਿਕ ਫੜਾਈ ਤੇ ਉਸ ਤੋਂ ਬਾਅਦ ਕਦੇ ਪੇਰੈਂਟਸ ਨੇ ਰੋਕਿਆ ਨਹੀਂ ਕਿ ਬਈ ਇਹਦੇ ਵਿੱਚ ਕੀ ਕਰੀਅਰ ਹੈ ਜਾਂ ਓਲੰਪਿਕ ਤੱਕ ਤੁਸੀਂ ਪਹੁੰਚੋਗੇ? ਉਹ ਸੁਪਨਾ ਤਾਂ ਮੈਨੂੰ ਲੱਗਦਾ ਉਹ ਬਚਪਨ 'ਚ ਤਾਂ ਸ਼ਾਇਦ ਨਹੀਂ ਦੇਖਿਆ ਹੋਏਗਾ।
ਨਹੀਂ, ਪੇਰੈਂਟਸ ਨਹੀਂ ਸੀ ਅਲਾਉ ਕਰਦੇ ਬਿਲਕੁਲ ਵੀ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਏਜ ਬਹੁਤ ਛੋਟੀ ਸੀਗੀ। ਦਸ ਗਿਆਰਾਂ ਸਾਲ ਦੀ ਏਜ ਦੇ ਵਿੱਚ ਤੁਸੀਂ ਹੋਸਟਲ ਜਾ ਕੇ ਰਹਿਣਾ, ਘਰ ਤੋਂ ਬਾਹਰ ਰਹਿਣਾ, ਤੇ ਉਹ ਚੀਜ਼ਾਂ ਨਹੀਂ ਸੀ ਉਹ ਅਲਾਉ ਕਰਦੇ। ਪਰ ਉਹ ਮਤਲਬ ਮਾਮਾ ਜੀ ਉਹਨਾਂ ਨੇ ਸਪੋਰਟ ਕੀਤੀ ਵੀ ਨਹੀਂ, ਤੁਸੀਂ ਇਹਨੂੰ ਸਾਡੇ ਕੋਲ ਛੱਡ ਜਾਓ, ਅਸੀਂ ਆਪੇ ਟੇਕ ਕੇਅਰ ਕਰਾਂਗੇ ਅਸੀਂ।
ਬਟਾਲੇ ਰਹੇ?
ਮੈਂ ਇੱਕ ਸਾਲ ਬਟਾਲੇ ਰਿਹਾ ਉਹਨਾਂ ਦੇ ਕੋਲੇ।
ਤੇ ਅੱਗੇ ਕੁਝ ਨਜ਼ਰ ਆਂਦਾ ਸੀ ਜਦੋਂ ਸਟਿਕ ਹੱਥ 'ਚ ਫੜਦੇ ਸੀ, ਖੇਡਦੇ ਸੀ, ਤੇ ਕੁਝ ਨਜ਼ਰ ਆ ਰਿਹਾ ਸੀ ਅੱਗੇ ਕਿੱਥੇ ਜਾਓਗੇ, ਕਿਵੇਂ ਕਰੋਗੇ? ਕਿੰਨੇ ਮਾਰਗਦਰਸ਼ਨ ਕੀਤਾ ਫਿਰ?
ਨਹੀਂ ਮੈਡਮ, ਉਨੀ ਛੋਟੀ ਏਜ ਦੇ ਵਿੱਚ ਉਹ ਤਾਂ ਬਸ ਇੱਕੋ ਹੀ ਮਾਈਂਡ ਦੇ ਵਿੱਚ ਸੀਗਾ ਵੀ ਮੈਨੂੰ ਖੇਡਣਾ, ਤਾਂ ਮੈਂ ਖੇਡ ਰਿਹਾ, ਤਾਂ ਮੈਂ ਬਹੁਤ ਇੰਜੋਏ ਕਰ ਰਿਹਾ। ਤਾਂ ਜਿਹੜੀ ਚੀਜ਼ ਸਟਾਰਟਿੰਗ ਦੇ ਵਿੱਚ ਕਾਫੀ ਟਫ ਸੀਗਾ, ਕਿਉਂਕਿ ਇੱਕ ਜਿੱਦ ਕਰਕੇ, ਉਹ ਛੋਟੇ ਬੱਚੇ ਵਾਲੀ ਜਿੱਦ ਕਰਕੇ ਮੈਂ ਚੱਲ ਤਾਂ ਗਿਆ ਸੀਗਾ ਘਰੇ, ਘਰ ਤੋਂ ਮਤਲਬ ਹੋਸਟਲ ਦੇ ਵਿੱਚ। ਬਟ ਹੋਸਟਲ ਲਾਈਫ ਤੁਹਾਨੂੰ ਪਤਾ ਹੀ ਹੈ ਇੰਨੀ ਈਜ਼ੀ ਨਹੀਂ ਹੁੰਦੀ, ਇੰਨੀ ਛੋਟੀ ਏਜ ਦੇ ਵਿੱਚ ਘਰ ਤੋਂ ਬਾਹਰ ਰਹਿਣਾ, ਤੁਸੀਂ ਉਹਨਾਂ ਦਾ ਫੂਡ ਉੱਥੇ ਜਿੱਦਾਂ ਦਾ ਵੀ ਮਿਲਦਾ ਖਾਣਾ, ਸਵੇਰੇ ਅਰਲੀ ਉੱਠ ਕੇ ਟ੍ਰੇਨਿੰਗ ਜਾਣਾ, ਸਾਰਾ ਕੁਝ ਚੀਜ਼ਾਂ ਕਾਫੀ ਟਫ ਸੀਗੀਆਂ। ਬਟ ਮੈਂ ਸੋਚਦਾ ਵੀ ਜਿਹੜਾ ਉਹ ਟਾਈਮ ਹੈ ਸਟਰੋਂਗ ਹੋ ਕੇ ਜਾਂ ਇੱਕ ਆਪ ਡਿਸੀਜਨ ਲੈ ਕੇ ਕੱਢ ਲਿਆ, ਉਹ ਕਿਤੇ ਨਾ ਕਿਤੇ ਅੱਜ ਮਤਲਬ ਮੈਨੂੰ ਇੱਥੇ ਤੱਕ ਲੈ ਕੇ ਆਇਆ। ਤਾਂ ਉਦੋਂ ਲੱਗਦਾ ਸੀ ਕਿਤੇ ਨਾ ਕਿਤੇ ਵੀ ਨਹੀਂ, ਘਰ ਵਾਪਸ ਮੁੜ ਜਾ, ਬਟ ਇਸੇ ਜਿੱਦ ਕਰਕੇ ਰਿਹਾ ਵੀ ਨਹੀਂ, ਮੈਂ ਆਪ ਡਿਸੀਜਨ, ਆਪਣੇ ਡਿਸੀਜਨ ਦੇ ਨਾਲ ਆਇਆ ਘਰ ਤੋਂ, ਤਾਂ ਮੈਂ ਨਹੀਂ ਵਾਪਸ ਨਹੀਂ ਜਾਊਂਗਾ।
ਕ੍ਰਿਕਟ ਜੋ ਹੈ ਉਹ ਬਹੁਤ ਹੀ ਗਲੈਮਰਸ ਹੈ, ਤੇ ਕਦੀ ਇਹ ਨਹੀਂ ਲੱਗਾ ਕਿ ਬਈ ਕ੍ਰਿਕਟ ਵਾਲੇ ਪਾਸੇ ਚਲੇ ਜਾਵਾਂ? ਕਿਉਂਕਿ ਦੋ ਹਜ਼ਾਰ ਸੋਲਾਂ ਚ ਅਗਰ ਤੁਸੀਂ ਜੂਨੀਅਰ ਹਾਕੀ ਟੀਮ ਦੇ ਜੋ ਕੈਪਟਨ ਰਹੇ ਹੋ, ਉਸ ਵਕਤ ਵੀ ਗੱਲ ਕੀਤੀ ਜਾਏ ਹਾਕੀ ਦੀ ਕੋਈ ਇੰਨੀ ਗੱਲ ਨਹੀਂ ਕਰਦਾ ਸੀ, ਤੇ ਕਦੀ ਲੱਗਾ ਕਿ ਬਈ ਕ੍ਰਿਕਟ ਜ਼ਿਆਦਾ ਬਿਹਤਰ ਹੈ ਕਿਸੇ ਮੂਮੈਂਟ?
ਨਹੀਂ ਮੈਡਮ, ਜਿਹੜਾ ਇੱਕੋ ਡਿਫਰੈਂਸ ਹੈਗਾ ਉਹ ਤਾਂ ਕਿਤੇ ਨਾ ਕਿਤੇ ਹੈਗਾ ਹੀ ਆ, ਬਟ ਉਹ ਠੀਕ ਆ, ਲੋਕਾਂ ਦੀ ਲਾਈਕਿੰਗ ਆ, ਕ੍ਰਿਕਟ ਆ, ਪਰ ਅਸੀਂ ਵੀ ਆਪਣੀ ਜਗ੍ਹਾ ਕਿਤੇ ਨਾ ਕਿਤੇ ਸੈਟੀਸਫਾਈ ਆ ਵੀ ਕਿਉਂਕਿ ਅਸੀਂ ਵੀ ਉਸੇ ਕੰਟਰੀ ਲਈ ਖੇਡ ਰਹੇ ਆ। ਜਦੋਂ ਅਸੀਂ ਮੈਚ ਸਟਾਰਟ ਕਰਦੇ ਆ, ਨੈਸ਼ਨਲ ਐਂਥਮ ਚੱਲਦਾ, ਸਾਨੂੰ ਵੀ ਓਨਾ ਹੀ ਪ੍ਰਾਊਡ ਫੀਲ ਹੁੰਦਾ। ਜਦੋਂ ਅਸੀਂ ਜਿੱਤ ਕੇ ਆਉਂਦੇ ਆ, ਓਨਾ ਹੀ ਲੋਕ ਸਾਨੂੰ ਪਿਆਰ ਕਰਦੇ ਨੇ। ਤਾਂ ਮਤਲਬ ਅਸੀਂ ਵੀ ਆਪਣੀ ਕੰਟਰੀ ਲਈ ਕਿਤੇ ਨਾ ਕਿਤੇ ਇਹ ਮੈਡਲਸ ਲੈ ਕੇ ਆ ਰਹੇ ਨੇ, ਤਾਂ ਉਹ ਅਸੀਂ ਉਹ ਪ੍ਰਾਊਡ ਫੀਲ ਕਰਦੇ ਹਾਂ। ਠੀਕ ਆ, ਜੋ ਫਾਈਨੈਂਸ਼ਲੀ ਜਾਂ ਕੁਝ ਹੋਰ ਚੀਜ਼ਾਂ ਨੇ ਉਹ ਡਿਫਰੈਂਟ, ਉਹ ਬਾਅਦ ਦੀਆਂ ਗੱਲਾਂ ਨੇ, ਬਟ ਇੱਕ ਜੋ ਜਨੂੰਨ ਆ, ਜੋ ਤੁਹਾਡੇ ਅੰਦਰ ਇੱਕ ਦੇਸ਼ ਲਈ ਜਾਂ ਆਪਣੀ ਕੰਟਰੀ ਲਈ, ਆਪਣੇ ਸਟੇਟ ਲਈ ਜੋ ਕਰਨ ਦੀਆਂ ਚੀਜ਼ਾਂ ਨੇ, ਉਹ ਉੱਤੇ ਅਸੀਂ ਸੈਟੀਸਫਾਈ ਹਾਂ ਵੀ ਅਸੀਂ ਕੁਛ ਨਾ ਕੁਛ ਕਰ ਰਹੇ ਹਾਂ ਜ਼ਰੂਰ।
ਬਿਲਕੁਲ, ਮਤਲਬ ਤੁਹਾਨੂੰ ਪੂਰਾ ਕ੍ਰੈਡਿਟ ਜਾਂਦਾ ਹੈ ਕਿ ਹਾਕੀ ਦੀ ਜਿਹੜੀ ਕ੍ਰਾਂਤੀ ਆਈ ਹੈ ਉਸ ਵਿੱਚ ਪੰਜਾਬ ਨੇ ਜਾਂ ਹੋਰ ਬਾਕੀ ਜਿਹੜੇ ਹਿੱਸਿਆਂ ਤੋਂ, ਦੇਸ਼ ਦੇ ਹਿੱਸਿਆਂ ਜੋ ਪਲੇਅਰ ਨੇ, ਉਹਨਾਂ ਨੇ ਕ੍ਰਾਂਤੀ ਲਿਆਂਦੀ ਹੈ। ਜਿਵੇਂ ਅਸੀਂ ਦੇਖਦੇ ਕ੍ਰਿਕਟ ਮੈਚ ਨੂੰ ਕਰੋੜਾਂ ਲੋਕ ਦੇਖਦੇ ਨੇ, ਆਈਪੀਐਲ ਹੋਵੇ ਜਾਂ ਹੋਰ ਟੂਰਨਾਮੈਂਟ ਹੋਵੇ, ਤੇ ਅੱਜ ਅਸੀਂ ਦੇਖਿਆ ਕਿ ਓਲੰਪਿਕ ਨੂੰ ਵੀ ਕਰੋੜਾਂ ਲੋਕ ਦੇਖ ਰਹੇ ਨੇ। ਤੁਹਾਡੇ ਘਰ ਜੋ ਖੁਸ਼ੀ ਹੈ, ਜੋ ਉਹਨਾਂ ਦੇ ਇਮੋਸ਼ਨਸ ਨੇ, ਉਹਨਾਂ ਨੂੰ ਵੀ ਹਰ ਕੋਈ ਟੀਵੀ ਤੇ ਕੈਪਚਰ ਕਰ ਰਿਹਾ ਹੈ ਕਿ ਅੱਜ ਹਾਕੀ ਦਾ ਰਿਵਾਈਵਲ ਹੋਣਾ, ਇਹ ਤੁਹਾਨੂੰ ਬਹੁਤ ਵੱਡਾ ਕ੍ਰੈਡਿਟ।
ਨਹੀਂ ਨਹੀਂ ਬਿਲਕੁਲ ਮੈਡਮ, ਮਤਲਬ ਜਿਹੜੀਆਂ ਚੀਜ਼ਾਂ ਅਸੀਂ ਕਾਫੀ ਟਾਈਮ ਤੋਂ ਦੇਖਦੇ ਸੀਗੇ ਵੀ ਕੱਲੀਆਂ ਕ੍ਰਿਕਟ ਨੂੰ ਮਿਲ ਰਹੀਆਂ ਨੇ ਜਾਂ ਹਾਕੀ ਨੂੰ ਨਹੀਂ ਮਿਲ ਰਹੀਆਂ, ਉਹਦਾ ਕਿਤੇ ਨਾ ਕਿਤੇ ਪਿੱਛੇ ਹੀ ਰੀਜ਼ਨ ਸੀਗਾ ਵੀ ਹਾਕੀ ਦਾ ਜੋ ਗ੍ਰਾਫ ਸੀਗਾ ਉਹ ਕਾਫੀ ਨੀਚੇ ਆ ਗਿਆ ਸੀਗਾ, ਕਿਉਂਕਿ ਸਾਡੀ ਸਟਾਰਟਿੰਗ ਜੋ ਸੀਗੀ ਉਹ ਬਹੁਤ ਵੱਡੀ ਸੀਗੀ, ਮਤਲਬ ਹਰ ਟੂਰਨਾਮੈਂਟ ਮੈਡਲ ਨਾਲ ਖਤਮ ਕਰਨਾ, ਤਾਂ ਕਿਤੇ ਨਾ ਕਿਤੇ ਗ੍ਰਾਫ ਇਦਾਂ ਦਾ ਆ ਗਿਆ ਸੀਗਾ ਵੀ ਹਾਕੀ ਬਹੁਤ ਪਿੱਛੇ ਚੱਲ ਗਈ ਸੀਗੀ। ਪਰ ਅੱਜ ਮੈਡਲ ਆਉਣੇ ਸਟਾਰਟ ਹੋਏ ਤਾਂ ਲੋਕਾਂ ਦੀ ਲਾਈਕਿੰਗ ਆਟੋਮੈਟਿਕਲੀ ਵੱਧ ਗਈ ਆ, ਬੱਚਿਆਂ ਦਾ ਹਾਕੀ ਖੇਡਣਾ ਸਟਾਰਟ ਹੋ ਗਿਆ, ਮਤਲਬ ਹਰ ਕਿਸੇ ਨੂੰ ਹਾਕੀ ਦੇ ਬਾਰੇ ਪਤਾ ਲੱਗ ਗਿਆ ਅੱਜ ਜਦੋਂ ਸਾਡੇ ਮੈਡਲ।
ਸੈਲੀਬ੍ਰਿਟੀ ਬਣ ਗਏ ਹੋ ਬਾਈ ਤੁਸੀਂ। ਅਸੀਂ ਦੇਖਿਆ ਕਿ ਜਦੋਂ ਤੁਸੀਂ ਇੰਡੀਆ ਪਹੁੰਚਦੇ ਹੋ, ਕਿੰਨਾ welcome ਹੁੰਦਾ ਹੈ, ਪਲੇਨ 'ਚ ਕਿਸ ਤਰ੍ਹਾਂ ਤੁਹਾਨੂੰ ਇੱਕ ਸਪੈਸ਼ਲ ਟ੍ਰੀਟਮੈਂਟ ਦਿੱਤਾ ਜਾਂਦਾ ਹੈ, ਤਮਾਮ ਚੀਜ਼ਾਂ ਨੇ। ਤੇ ਮੈਚ ਦਾ ਪ੍ਰੈਸ਼ਰ ਦੱਸੋ ਕਿ ਜਦੋਂ ਤੁਸੀਂ ਹਾਰੇ, ਜਦੋਂ ਮੁਕਾਬਲਾ ਸੀ ਜਰਮਨੀ ਦੇ ਨਾਲ, ਉਦੋਂ ਕਿੰਨਾ ਕੁ ਪ੍ਰੈਸ਼ਰ ਫੀਲ ਕੀਤਾ? ਫਿਰ ਡਰੈਸਿੰਗ ਰੂਮ 'ਚ ਕੀ ਮਾਹੌਲ ਰਿਹਾ? ਗੱਲਬਾਤ ਕਰਕੇ ਆਪਣੇ ਜੋ ਗੁੱਸਾ ਇੱਕ ਹੁੰਦਾ ਹੀ ਹੈ ਹਰ ਪਲੇਅਰ ਨੂੰ ਕਿ ਮੈਂ ਨਹੀਂ ਪਰਫਾਰਮ ਕਰ ਪਾਇਆ ਜਾਂ ਓਵਰਆਲ ਕਈ ਵਾਰੀ ਰਹਿੰਦਾ ਹੈ, ਸੋ ਕਿਸ ਤਰ੍ਹਾਂ ਕੱਢਿਆ?
ਨਹੀਂ, ਪ੍ਰੈਸ਼ਰ ਨਹੀਂ ਮੈਡਮ ਕਹਿ ਸਕਦਾ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ, ਬਟ ਕਿਤੇ ਨਾ ਕਿਤੇ ਇਹ ਮਾਈਂਡ 'ਚ ਹੁੰਦਾ ਵੀ ਤੁਹਾਡੇ ਕੋਲੇ ਇਹ ਚਾਂਸ ਆ, ਕਿਉਂਕਿ olympics ਚਾਰ ਸਾਲ ਬਾਅਦ ਆਉਂਦੀਆਂ ਨੇ ਐਂਡ ਤੁਹਾਨੂੰ ਫਿਰ ਤੋਂ ਚਾਰ ਸਾਲ ਆਪਣੀ ਆਪ ਨੂੰ ਮੇਨਟੇਨ ਕਰਨਾ, ਮਤਲਬ ਪਰਫਾਰਮ ਕਰਨਾ, ਆਪਣੀ ਬਾਡੀ ਨੂੰ ਮੇਨਟੇਨ ਕਰਨਾ, ਇੰਜਰੀਜ਼ ਤੋਂ ਦੂਰ ਰਹਿਣਾ, ਫਿਰ ਟੀਮ 'ਚ ਸਿਲੈਕਸ਼ਨ ਕਰਨੀ, ਕਾਫੀ ਲੰਬਾ ਪ੍ਰੋਸੈਸ ਹੋ ਜਾਂਦਾ। ਤਾਂ ਅਸੀਂ ਇਹ ਚੀਜ਼ ਨਹੀਂ ਸੀ ਕਦੇ ਵੀ ਚਾਹੁੰਦੇ ਵੀ ਇਹ ਜਿਹੜਾ ਚਾਂਸ ਸਾਨੂੰ ਇੰਨੇ ਟਾਈਮ ਬਾਅਦ ਮਿਲਦਾ, ਚਾਰ ਸਾਲ ਬਾਅਦ ਚਾਂਸ olympic ਦਾ ਚਾਰ ਸਾਲ ਬਾਅਦ ਆਉਂਦਾ, ਪਰ ਉਹਦੇ ਪਿੱਛੇ ਜਿਹੜੀ ਮਿਹਨਤ ਹੁੰਦੀ ਹੈ ਇੱਕ ਪਲੇਅਰ ਦੀ ਉਹ ਫਸਟ ਡੇ ਤੋਂ ਸਟਾਰਟ ਹੋ ਜਾਂਦੀ ਹੈ ਜਦੋਂ ਤੋਂ ਉਹ ਹਾਕੀ ਫੜ ਲੈਂਦਾ, ਕਿਉਂਕਿ ਹਰ ਕਿਸੇ ਦਾ ਟਾਰਗੇਟ ਇਹੀ ਹੁੰਦਾ ਵੀ ਮੈਨੂੰ olympics ਦੇ ਵਿੱਚ ਜਾਣਾ, ਮੈਡਲ ਲੈ ਕੇ ਆਉਣਾ। ਤਾਂ ਉਹ ਜਿਹੜਾ ਚਾਂਸ ਹੁੰਦਾ ਇੱਕ ਅਸੀਂ ਨਹੀਂ ਸੀ ਚਾਹੁੰਦੇ ਵੀ ਉਹ ਚਾਂਸ ਈਜ਼ੀਲੀ ਅਸੀਂ ਆਪਣੇ ਹੱਥ ਚੋਂ ਕੱਢ ਦਈਏ।
ਸਪੇਨ ਨਾਲ ਜਦੋਂ ਸੀ ਮੁਕਾਬਲਾ ਤੇ ਉਦੋਂ ਜਦੋਂ ਮੈਚ ਜਿੱਤਿਆ, ਫਿਰ ਡਰੈਸਿੰਗ ਰੂਮ 'ਚ ਕਿਵੇਂ ਦਾ ਮਾਹੌਲ ਸੀ, ਉਹ ਜ਼ਰਾ ਦੱਸੋ।
ਡਰੈਸਿੰਗ ਰੂਮ ਦੇ ਵਿੱਚ ਮੈਡਮ ਸਭ ਹਾਂ ਸਭ ਤੋਂ ਜ਼ਿਆਦਾ ਤਾਂ ਸ਼੍ਰੀਜੇਸ਼ ਖੁਸ਼ ਸੀਗਾ, ਕਿਉਂਕਿ ਅਸੀਂ ਸਾਰੇ ਚਾਹੁੰਦੇ ਸੀਗੇ ਵੀ ਉਹਦਾ ਲਾਸਟ ਟੂਰਨਾਮੈਂਟ ਆ, ਉਹ ਰਿਟਾਇਰ ਕਰ ਰਿਹਾ, ਇੰਨੇ ਲੰਬੇ ਮਤਲਬ ਕੰਟਰੀ ਵੱਲੋਂ ਹਾਕੀ ਖੇਡ ਕੇ ਵੀਹ ਸਾਲ ਆਲਮੋਸਟ ਖੇਡ ਕੇ, ਤਾਂ ਉਹਦਾ ਲਾਸਟ ਮੈਚ ਸੀਗਾ।
ਭੰਗੜੇ ਪੈ ਰਹੇ ਸੀ?
ਤਾਂ ਅਸੀਂ ਚਾਹੁੰਦੇ ਸੀਗੇ ਵੀ ਉਹਨੂੰ ਅਸੀਂ ਉਦਾਸ ਹੋ ਕੇ ਨਹੀਂ ਜਾਣ ਦੇਣਾ, ਜਾਂ ਜੋ ਸਾਰਿਆਂ ਦੀ ਮੁੰਡਿਆਂ ਦੀ ਮਿਹਨਤ ਆ ਉਹ ਇਦਾਂ ਹੀ ਨਾ ਜਾਵੇ। ਤਾਂ ਉਹ ਬਹੁਤ ਖੁਸ਼ ਸੀਗਾ, ਉਹਦੀ ਖੁਸ਼ੀ ਦੇ ਵਿੱਚ ਸਾਰੇ ਖੁਸ਼ੀ ਮਨਾ ਰਹੇ ਸੀਗੇ, ਡਾਂਸ ਕਰ ਰਹੇ ਸੀਗਾ, ਤਾਂ ਉਹ ਮਾਹੌਲ ਟੋਟਲੀ ਡਿਫਰੈਂਟ ਹੀ ਸੀਗਾ ਉਹ ਖੁਸ਼ੀ ਦਾ ਜੋ ਵੀ ਸੀਗਾ। ਹਾਂਜੀ,
ਕਰਮਨ ਕੌਰ ਜੀ ਦਾ, ਤੁਹਾਡੀ ਪਤਨੀ ਦਾ, ਉਹਨਾਂ ਦਾ ਕੀ ਰਿਐਕਸ਼ਨ ਸੀ?
ਐਕਚੁਅਲੀ ਮੈਂ ਉਹ ਵੀ ਬਹੁਤ ਖੁਸ਼ ਸੀਗੀ, ਮਤਲਬ ਜਿੱਦਾਂ ਅਸੀਂ ਕੁਆਟਰ ਫਾਈਨਲ ਜਿੱਤੇ, ਉਹਨੇ ਜਸਟ ਮੈਨੂੰ ਟਿਕਟ ਸੈਂਡ ਕੀਤੀਆਂ, ਮੈਂ ਪੈਰਿਸ ਪਹੁੰਚ ਰਹੀ ਹਾਂ।
ਅੱਛਾ, ਵਾਹ। ਅੱਛਾ, ਕਰਮਨ ਕੌਰ ਜੀ ਇੰਡੀਅਨ ਟੈਨਿਸ ਪਲੇਅਰ ਨੇ ਤੇ ਦੇਸ਼ ਨੂੰ ਵਰਲਡ ਜੋ ਟੂਰਨਾਮੈਂਟਸ ਦੇ ਵਿੱਚ ਕਈ ਵਾਰੀ ਰਿਪਰੈਜ਼ੈਂਟ ਕਰ ਚੁੱਕੇ ਨੇ। ਤੇ ਕਰਮਨ ਜੀ ਕਾਰਨ ਤੁਸੀਂ ਵੀ ਇੱਕ ਦੂਜੇ ਦਾ ਕਿੰਨਾ ਸਪੋਰਟ ਰਹਿੰਦਾ ਹੈ?
ਨਹੀਂ, ਉਹ ਤਾਂ ਹੁੰਦਾ ਹੀ ਆ ਮੈਡਮ ਬਿਲਕੁਲ, ਕਿਉਂਕਿ ਅਸੀਂ ਦੋਨੇ ਜਾਣੇ ਸੇਮ ਫੀਲਡ ਦੇ ਵਿੱਚ ਆ, ਸਪੋਰਟਸ ਦੇ ਵਿੱਚ ਆ, ਦੋਨਾਂ ਦੀਆਂ ਰੂਟੀਨ ਸੇਮ ਹੁੰਦੀਆਂ ਨੇ, ਟ੍ਰੇਨਿੰਗ ਕਰਨਾ, ਕੈਂਪਸ ਤੇ ਫਿਰ ਟੂਰਨਾਮੈਂਟ ਤੇ ਜਾਣਾ, ਤਾਂ ਉਹ ਚੀਜ਼ਾਂ ਕਿਤੇ ਨਾ ਕਿਤੇ ਸਿਮਿਲਰ ਨੇ, ਤਾਂ ਉਹ ਚੀਜ਼ਾਂ ਹੈਲਪ ਕਰਦੀਆਂ ਨੇ ਫਿਰ ਮਤਲਬ।
ਅੱਛਾ, ਟਿਕਟਸ, ਮੈਨੂੰ ਉਹ ਮੈਂ ਸਟੋਰੀ ਮਿਸ ਕਰਤੀ। ਟਿਕਟਸ, ਉਹ ਕਹਿੰਦੇ ਕਿ ਮੈਂ ਆ ਰਹੀ ਹਾਂ ਪੈਰਿਸ ਫਿਰ।
ਐਕਚੁਅਲੀ ਉਹਦਾ ਪਹਿਲਾਂ ਤੋਂ ਹੀ ਪਲਾਨ ਸੀਗਾ ਪੈਰਿਸ ਆਉਣ ਦਾ, ਬਟ ਉਹਦੀ ਖੁਦ ਦੀ ਟ੍ਰੇਨਿੰਗ ਚੱਲ ਰਹੀ ਸੀਗੀ ਇੱਥੇ, ਤਾਂ ਕਰਕੇ ਉਹ ਆ ਨਹੀਂ ਪਾਈ। ਬਟ ਜਿਵੇਂ ਹੀ ਅਸੀਂ ਮਤਲਬ ਮੇਰਾ ਜੋ ਮੈਂ ਜੋ ਸੋਚ ਕੇ ਬੈਠਾ ਸੀਗਾ ਵੀ ਜਿੱਦਣ ਅਸੀਂ ਫਾਈਨਲ 'ਚ ਪਹੁੰਚ ਗਏ, ਮੈਂ ਉਹਨੂੰ ਉਸ ਦਿਨ ਟਿਕਟ ਭੇਜਣੀ ਆ ਵੀ ਹਾਂ ਕਰਮਨ ਆ ਜਾ, ਅਸੀਂ ਫਾਈਨਲ ਪਹੁੰਚ ਗਏ। ਬਟ ਉਹ ਥੋੜਾ ਐਡਵਾਂਸ ਦੇ ਵਿੱਚ ਹੀ ਐਕਸਾਈਟਡ ਬੈਠੀ ਸੀਗੀ, ਕਿਉਂਕਿ ਸਾਡਾ ਕੁਆਟਰ ਫਾਈਨਲ ਮੈਚ ਹੀ ਇਦਾਂ ਦਾ ਹੋਇਆ, ਇੰਨਾ ਕਲੋਜ਼ ਮੈਚ ਸੀਗਾ, ਤਾਂ ਉਹਨੇ ਜਸਟ ਮੈਨੂੰ ਟਿਕਟ ਭੇਜੀਆਂ, ਮੈਂ ਪੈਰਿਸ ਆ ਰਹੀ ਹਾਂ, ਬਸ ਆ ਮੇਰੀਆਂ ਟਿਕਟਸ ਨੇ, ਮੈਂ ਪਹੁੰਚ ਰਹੀ ਹਾਂ। ਤਾਂ ਉਹ ਸਪੋਰਟ ਰਹਿੰਦੀ ਆ, ਕਿਉਂਕਿ ਸਾਡਾ ਦੋਨਾਂ ਦਾ ਕਿਤੇ ਨਾ ਕਿਤੇ last Asian Games last year ਹੀ ਅਸੀਂ ਦੋਨੇ ਇਕੱਠੇ ਖੇਡੇ ਆ, ਮਤਲਬ ਚਾਈਨਾ ਦੇ ਵਿੱਚ ਅਸੀਂ ਦੋਨਾਂ ਨੇ ਕੰਟਰੀ ਨੂੰ ਰਿਪਰੈਜ਼ੈਂਟ ਕੀਤਾ। ਤਾਂ ਸਾਡਾ ਇਹ ਡ੍ਰੀਮ ਸੀਗਾ ਵੀ ਅਸੀਂ olympics ਦੇ ਵਿੱਚ ਵੀ ਇਕੱਠੇ ਜਾਈਏ ਕੰਟਰੀ ਨੂੰ, ਕਿਉਂਕਿ ਬੜੀਆਂ ਵੱਡੀਆਂ ਚੀਜ਼ਾਂ ਨੇ, ਤੁਸੀਂ ਦੋਨੇ ਜਾਣੇ ਕੰਟਰੀ ਨੂੰ ਰਿਪਰੈਜ਼ੈਂਟ ਕਰ ਰਹੇ ਹੋ। ਬਟ ਉਹਦੇ ਇੰਜਰੀ ਕਾਰਨ ਉਹ ਕਾਫੀ ਟਾਈਮ ਤੋਂ ਟ੍ਰੇਨਿੰਗ ਨਹੀਂ ਕਰ ਰਹੀ, ਗੇਮ ਤੋਂ ਥੋੜਾ ਆਊਟ ਆ, ਤਾਂ ਉਹਦਾ ਨਾਲ ਹੋਣਾ, ਉੱਥੇ ਹੋਣਾ, ਸਟੇਡੀਅਮ ਦੇ ਵਿੱਚ ਹੋਣਾ ਜਾਂ ਉਹ ਉਹ ਵੀ ਬਹੁਤ ਵੱਡੀ ਚੀਜ਼ ਆ।
ਤੇ ਵੈਸੇ ਅਗਲੀ ਵਾਰ ਜਦੋਂ ਕਰਮਨ ਜੀ ਨਾਲ ਹੋਣਗੇ, ਮੈਂ ਪੂਰੀ ਲਵ ਸਟੋਰੀ ਪੁੱਛਾਂਗੀ ਕਿ ਕਿੱਥੋਂ ਸ਼ੁਰੂ ਹੋਈ, ਕਿਵੇਂ ਸ਼ੁਰੂ ਹੋਈ, ਕਿੰਨੇ ਗੱਲ ਸ਼ੁਰੂ ਕੀਤੀ। ਇਹ ਮਤਲਬ ਇਸ ਬਾਰੇ ਵੀ ਲੋਕ ਜਾਣਨਾ ਚਾਹੁੰਦੇ ਨੇ ਕਿ ਮਤਲਬ ਦੋਨੋਂ ਪਲੇਅਰਸ ਨੇ ਤੇ ਦੋਨੋਂ ਸ਼ਾਨਦਾਰ ਪਲੇਅਰਸ ਨੇ। ਤੇ ਆਖਰੀ ਸਵਾਲ ਮੈਂ ਤੁਹਾਡੇ ਕੋਲ ਲਵਾਂਗੀ, ਫਿਟਨੈਸ ਨੂੰ ਲੈ ਕੇ ਕੀ ਕਰਦੇ ਹੋ? ਬਈ ਪੰਜਾਬੀ ਤਾਂ ਖਾਣ ਪੀਣ ਦੇ ਸ਼ੌਕੀਨ ਹੁੰਦੇ ਨੇ, ਹੁਣ ਕਹੀਏ ਕਿ ਅਸੀਂ ਇਸ ਲਈ ਜਾਣੇ ਜਾਂਦੇ ਆ, ਇਸ ਲਈ ਬਦਨਾਮ ਹੋ ਚੁੱਕੇ ਆ, ਤੇ ਕਿਵੇਂ ਫਿਟਨੈਸ ਨੂੰ ਲੈ ਕੇ ਉੱਥੇ ਤੁਸੀਂ ਫਿਰ ਮੇਨਟੇਨ ਕਰਦੇ?
ਫਿਟਨੈਸ ਮੈਡਮ ਇਦਾਂ ਵੀ ਮੋਸਟਲੀ ਅਸੀਂ ਬੈਂਗਲੋਰ ਰਹਿੰਦੇ ਆ, ਤਾਂ ਬੈਂਗਲੋਰ ਉੱਥੇ ਜਿਵੇਂ ਸਾਈ ਦੇ ਵਿੱਚ ਸਾਡਾ ਜਿਹੜਾ ਕੈਂਪਸ ਆ, ਉਹਦੇ ਵਿੱਚ ਜ਼ਿਆਦਾ ਸਾਨੂੰ ਇਦਾਂ ਦਾ ਫੂਡ ਨਹੀਂ ਮਿਲਦਾ ਜਿਹੜਾ ਫਿਟਨੈਸ ਨੂੰ ਖਰਾਬ ਕਰੇ। ਬਟ ਹਾਂ, ਜਦੋਂ ਘਰੇ ਆਈਦਾ ਉਦੋਂ ਥੋੜਾ ਬਹੁਤਾ ਚੱਲ ਜਾਂਦਾ ਸਾਰਾ।
ਫਿਰ ਅੰਮ੍ਰਿਤਸਰ ਆ ਕੇ ਕੁਲਚੇ ਛੋਲੇ ਜਾਂ ਹੋਰ ਤਾਂ ਤਮਾਮ ਚੀਜ਼ਾਂ ਤਾਂ ਖਾਂਦੇ ਹੋਵੋਗੇ, ਹੁਣ ਕਰ ਲਈ ਕਸਰ ਪੂਰੀ ਇੱਥੇ ਆ ਕੇ?
ਐਕਚੁਅਲੀ ਉਹ ਉਹ ਮੇਨਟੇਨ ਕਰ ਲਈਦਾ, ਜਿੰਨਾ ਕੁ ਖਾ ਲਈਦਾ ਉਨੀ ਕੁ ਟ੍ਰੇਨਿੰਗ ਨਾਲ ਨਾਲ ਕਰ ਲਈਦੀ, ਤਾਂ ਉਹ ਚੀਜ਼ਾਂ ਮੇਨਟੇਨ ਕਰਨੀਆਂ। ਬਾਕੀ ਮਤਲਬ ਜਦੋਂ ਤੁਸੀਂ ਪ੍ਰੋਫੈਸ਼ਨਲ ਲੈਵਲ ਤੇ ਚੱਲ ਜਾਂਦੇ ਤਾਂ ਤੁਹਾਨੂੰ ਆਟੋਮੈਟਿਕਲੀ ਪਤਾ ਹੀ ਹੁੰਦਾ ਸਾਰਾ ਵੀ ਤੁਸੀਂ ਕਿਹੜੀਆਂ ਚੀਜ਼ਾਂ ਕਰਨੀਆਂ, ਕਿਹੜੀਆਂ ਨਹੀਂ ਕਰਨੀਆਂ। ਬਟ ਜੇ ਇੰਨੀ ਰਿਸਪੈਕਟ ਮਿਲਦੀ ਆ, ਇੰਨੇ ਵੱਡੇ ਵੱਡੇ ਮੈਡਲ ਆ ਰਹੇ ਆ, ਤਾਂ ਸੈਕਰੀਫਾਈਸ ਕਰਨਾ ਕੋਈ ਔਖਾ ਨਹੀਂ ਆ।
ਹੁਣ ਅਗਲਾ ਟੀਚਾ ਕੀ ਹੈ ਤੁਹਾਡਾ?
ਹਾਂ, ਅਗਲਾ ਐਕਚੁਅਲੀ ਸਾਡਾ ਨੈਕਸਟ ਮੰਥ ਹੀ ਫਿਰ ਤੋਂ ਟੂਰਨਾਮੈਂਟ ਹੈ ਏਸ਼ੀਅਨ ਚੈਂਪੀਅਨ ਟਰੋਫੀ। ਤਾਂ ਮੇਨ ਟਾਰਗੇਟ ਸਾਡਾ ਇਹੀ ਆ ਵੀ ਜਿਹੜੀ ਅੱਜ ਸਾਡੀ ਹਾਕੀ ਜਿਸ ਲੈਵਲ ਤੇ ਪਹੁੰਚ ਚੁੱਕੀ ਆ, ਜੋ ਅਸੀਂ ਹਾਕੀ ਨੂੰ ਵਾਪਸ ਲਿਆਂਦਾ ਜਾਂ ਹਾਕੀ ਇੱਕ ਵਧੀਆ ਲੈਵਲ ਤੇ ਆ ਚੁੱਕੀ ਆ, ਇਸ ਚੀਜ਼ ਨੂੰ ਮੇਨਟੇਨ ਕਰੀਏ, ਇਹਦੇ ਤੋਂ ਬੈਟਰ ਜਾਵੇ, ਇਸ ਤੋਂ ਨੀਚੇ ਨਾ ਆਵੇ। ਤਾਂ ਟੀਮ ਦਾ ਕੌਨਫੀਡੈਂਸ ਕਾਫੀ ਵਧੀਆ ਚੱਲ ਰਿਹਾ, ਟੀਮ ਬਹੁਤ ਵਧੀਆ ਖੇਡ ਰਹੀ ਆ, ਸਾਰੇ ਪਲੇਅਰ, ਸਾਡਾ ਗਰੁੱਪ ਕਾਫੀ ਪੁਰਾਣਾ, ਆਲਮੋਸਟ ਸੋਲਾਂ ਤੋਂ ਬਾਅਦ ਜਦੋਂ ਅਸੀਂ ਵਰਲਡ ਕੱਪ ਖੇਡੇ ਸੀਗੇ ਉਸ ਤੋਂ ਬਾਅਦ ਸਾਡਾ ਇਹੀ ਗਰੁੱਪ ਚੱਲ ਰਿਹਾ। ਤਾਂ ਅਸੀਂ ਚਾਹੁੰਦੇ ਹਾਂ ਵੀ ਜਿੰਨਾ ਵੀ ਅਸੀਂ ਮਤਲਬ ਇਸ ਗਰੁੱਪ ਦੇ ਥਰੂ ਜਾਂ ਆਉਣ ਵਾਲੇ ਪਲੇਅਰਾਂ ਦੇ ਥਰੂ ਜਿੰਨਾ ਵੀ ਕੰਟਰੀ ਲਈ ਬੈਟਰ ਕਰ ਸਕਦੇ ਹਾਂ, ਹਾਕੀ ਲਈ ਬੈਟਰ ਕਰ ਸਕਦੇ ਹਾਂ, ਉਹ ਚੀਜ਼ ਕਰੀਏ।
ਬਹੁਤ ਬਹੁਤ ਧੰਨਵਾਦ ਗੁਰਜੰਟ ਗੱਲਬਾਤ ਕਰਨ ਦੇ ਲਈ। ਸੋ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਵਧਾਈ ਇਹਨਾਂ ਨੂੰ ਕਿ ਪੰਜਾਬ ਦਾ, ਦੇਸ਼ ਦਾ ਇਹ ਜੋ ਮਾਣ ਲਗਾਤਾਰ ਇੰਨੇ ਵੱਡੇ ਮੰਚ ਤੇ ਵਧਾ ਰਹੇ ਨੇ ਤੇ ਉਹ ਹਾਕੀ ਨੂੰ ਰਿਵਾਈਵ ਕਰਨ ਚ, ਮੁੜ ਸੁਰਜੀਤ ਕਰਨ ਚ ਇਹਨਾਂ ਨੇ ਵੱਡੀ ਭੂਮਿਕਾ ਨਿਭਾਈ ਹੈ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਚੰਡੀਗੜ੍ਹ।